ਸੋ ਇਹ ਮੌਜੂਦ ਆ ਆਪਾਂ ਜੇ ਆਪਾਂ ਬਨਾਨਕ ਕੋਰੀ ਲੋਰ ਉਪਰ ਜਿੱਥੇ ਕਿ ਅੱਜ ਹਰਪੀਟਾਂ ਦੇ ਖੇਤਰਾਂ ਦਾ ਜਾਇਜ਼ਾ ਲੈਣ ਲਈ ਪੰਜਾਬ ਕਾਂਗਰਸ ਦੇ ਇੰਚਾਰਜ ਪਪੀਛ ਬਖੀਲ ਐਮਪੀ ਅਤੇ ਸਾਥ ਵਿੱਚ ਪੀਸੀਐਮ ਸੁchende ਸਿੰਘ ਅੰਦਵਾ ਦੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਅਤੇ ਬਹੁਤ ਬਹੁਤ ਸਾਰੀ ਸੀਨੀਅਰ ਕਾਂਗਰਸ ਲੀਡਰਸ਼ਿਪ ਇੱਥੇ ਪਹੁੰਚੀ ਹੈ ਤੇ ਉਹਨਾਂ ਵੱਲੋਂ ਹਰ ਖੇਤਰਾਂ ਦਾ ਚਾਹਿਆ ਜਾ ਕੇ ਤੇ ਹਰ ਪਿੰਡ ਤੇ ਲੋਕਾਂ ਨਾਲ ਗੱਲਬਾਤ ਵੀ ਕੀਤੀ ਗਈ ਹੈ ਗੱਲਬਾਤ ਕਰਦੇ ਆ ਪਪੀਛ ਬਖੀਲ ਰਾਜਾ ਵੜਿੰਗ ਸੁchende ਸਿੰਘ ਅੰਦਵਾ ਤੇ ਹੋਰ ਕਾਂਗਰਸ ਦੇ ਲੀਡਰਾਂ ਨਾਲ ਸਾਡੇ ਇੰਚਾਰਜ ਐਕਸ-ਚੀਫ ਮਿਨਿਸਟਰ छत्तीसगढ़ भूपेश बघेल जी आए ने और नाल प्रधान जी प्रदेश राजा वड़िंग जी इत खास करके बॉर्डर के उपर बघेल साहब यहाँ जो यह दूसरी बांध है वो सामने पाकिस्तान है और जब हम चलते हैं पठानकोट से राइट साइड पर पाकिस्तान है लेफ्ट साइड पर हिंदुस्तान है तो दूसरी बांध बना और उसके बाद कुछ भी हुआ जब मेरे कल 10-15 साल से बादल साहब भी रहे अब ब्लेम गेम की बात नहीं है 88 में बाढ़ आई थी उसके बाद सैंतीस साल के बाद अब दोबारा उससे ज्यादा बाढ़ आई है तो हमारी तो आप भी हैं और हम भी हैं तो में साढे मेंबर पार्लियामेंट भी हैं तो राजा जी हम चार एमपी हैं तीन एमपी हैं जो बिल्कुल के इलाकों से सब तो वड़ आया ਫਰੋਲਪੁਰ ਅਮਰਸਾਤ ਔਰ ਗੁਰਦਾਸਪੁਰ ਤੇ ਇਹਦੇ ਚ ਲੋਕਾਂ ਦੀ ਜਿਹੜੀ ਡਿਮਾਂਡ ਆ ਉਹ ਇਹੀ ਆ ਕਿ ਤੁਸੀਂ ਬੰਦ ਨੂੰ ਦੁਬਾਰਾ ਕੀਤਾ ਜਾਏ ਸਾਡੇ ਇੱਕ ਸੱਕੀ ਨਾਲਾ ਜਿਹੜਾ ਸਭ ਤੋਂ ਵੱਧ ਨੁਕਸਾਨ ਕਰਦਾ ਇਸ ਕਰਕੇ ਸਾਡੀ ਜਿਹੜੀ ਪ੍ਰੋਬਲਮ ਕ੍ਰੀਏਟ ਹੋਈ ਆ ਇਹ ਮੈਨੂਵੇਟ ਮੈਂ ਕਹੂੰਗਾ ਹੋਈ ਆ ਤੁਸੀਂ ਜਦੋਂ ਪਾਣੀ ਚੱਲਿਆ ਉੱਜ ਤੇ ਬਸੰਤਰ ਦਾ ਪਾਣੀ ਜਦੋਂ ਫਲਡ ਆਉਂਦਾ ਸਭ ਤੋਂ ਪਹਿਲਾਂ ਉਹ ਜਿਹੜਾ ਜੰਮੂ ਸਾਈਟ ਇੱਧਰ ਚ ਪਾਣੀ ਆਉਦਾ ਤੇ ਬਾਅਦ ਚ ਜੇ ਕਿਤੇ ਗਵਰਨਮੈਂਟ ਥੋੜੀ ਜਿਹੀ ਸੋਚ ਸਮਝ ਕੇ ਕੰਮ ਕਰਦੀ ਕਿ ਰੰਜੀਨ ਸਾਗਰ ਡੈਮ ਨੂੰ ਪੰਜ ਸੱਤ ਘੰਟੇ ਲੇਟ ਛੱਡਦੀ ਦੋਨੋਂ ਪਾਣੀ ਇਕੱਠੇ ਹੋਕਰ ਉਹਨਾਂ ਨੇ ਨੁਕਸਾਨ ਕਰ ਦਿੱਤਾ। ਤੌਰ ਇਸ ਕੀ ਬਾਤ ਵੀ ਕਰਾਂਗੇ ਔਰ ਚੀਫ ਮਿਨਿਸਟਰ ਸਾਹਿਬ ਨੂੰ ਕਹਾਂਗੇ ਕਿ ਇਹਦੀ ਇਨਕੁਆਰੀ ਕਰਾਓ ਕਿ ਕਿਹਦੇ ਕਹਿਣ ਤੇ ਪਾਣੀ ਛੱਡਿਆ ਗਿਆ। तो तुम आए हो और इस इलाके का मेरे ख्याल सारे बंदे खड़े होते जो बंदे इसमें जहाँ गोभी की फसल सबसे ज्यादा होती है और गुरुद्वारा साहब की जमीन है जहाँ एक एकड़ एक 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 का एक लाख रुपया उसका ठेका है पचास हजार रुपया गोभी के ऊपर खर्चा आ जाता है एक और पचास हजार डेढ़ लाख रुपया खर्च हो गया और तीन तीन सवा तीन लाख के गोभी निकलती है एक एकड़ से उनका बहुत बड़ा नुकसान हुआ है ਗਵਰਨਮੈਂਟ ਕੋ ਵੀ ਅਪੀਲ ਕਰਾਂਗੇ ਆਪ ਹੀ ہماری ਵਾਜ ਉਠਾਓਗੇ ਆਪ ਦੇਖਣ ਆਇਓ ਕਿ ਲੋਕਾਂ ਕੇ ਜੋ ਹੋਇਆ ਹੈ ਆਪਕਾ ਵੀ ਧੰਨਵਾਦ ਪ੍ਰਧਾਨਜੀ ਨੇ ਤੋ ਪਹਿਲੇ ਵੀ ਕਹਾਤਾ ਕਿ ਮੈਂ ਆਉਂਗਾ ਮੈਂ ਨੇ ਕਹਾ ਕਿ ਅਭੀ ਪਾਣੀ ਚੜਿਆ ਤੋ ਉਹਨੂੰ ਉਤਰ ਲੈਣ ਤੋ ਫੇਰ ਤੁਸੀਂ ਇਥੇ ਹਲ ਪਰਬਤ ਖਾਸ ਕਰਕੇ ਇਹ ਪੰਜਾਬ ਦੀਆਂ ਜਿਹੜੀਆਂ ਸੰਪਰਦਾਵਾਂ ਨੇ ਉਹਦੇ ਚ ਰਾਦਾ ਸਵਾਮੀ ਸੰਪਰਦਾ ਉਹਦੇ ਜੀ ਬਾਬਾ ਜੀ ਸਾਡੇ ਘਰ ਸੇਵਾਲ ਵਾਲੇ ਉਹਦੇ ਜੋ ਸਰੀਆਲੀ ਵਾਲੇ ਪਾਪਾ ਜੀ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਆਪਣੀ ਬੋਟ ਪੀਜ ਕੇ ਇਹਨਾਂ ਪਿੰਡਾਂ ਤੋਂ ਲੋਕਾਂ ਨੂੰ ਕੱਢਿਆ ਉਹਦੇ ਬਾਅਦ ਪੂਰੀ ਵਾਲੇ ਪਾਪਾ ਜੀ ਔਰ ਖਾਲਸਾ ਏਟ ਨੇ ਇੱਥੇ ਬਹੁਤ ਜ਼ਿਆਦਾ ਕੰਮ ਕੀਤਾ ਤੁਸੀਂ ਇੱਥੇ ਸਾਰੇ ਦੇਖਦੇ ਰਹੋ ਇਹਨੇ ਕਿ ਖਾਲਸਾ ਏਟ ਨੇ ਜੋ ਇੱਥੇ ਕੰਮ ਕੀਤਾ ਉਹ ਵੀ ਬਹੁਤ অথੌਰੀਟੀਕਲ ਸੀ ਹੁਣ ਮੈਂ ਪ੍ਰਧਾਨ ਜੀ ਨੂੰ ਕਹਾਂਗਾ ਮੋਦੀ ਸਾਹਿਬ 9 ਤਰੀਕ ਨੂੰ ਆ ਰਹੇ ਆ ਜੀ ਦੇਰ 9 ਤਰੀਕ ਨੂੰ ਮੋਦੀ ਸਾਹਿਬ ਆ ਰਹੇ ਮੇਰੇ ਖਿਆਲ ਇਸ ਕਰਕੇ ਆ ਰਹੇ ਹੋ ਕਿ ਉਸ ਦਿਨ ਵਾਈਸ ਪ੍ਰੈਜ਼ੀਡੈਂਟ ਸਾਹਿਬ ਦੀ ਇਲੈਕਸ਼ਨ ਹੈ ਨੇ ਵੀ ਜਰੂਰ ਨਾ ਨੋ ਰਸੀਵ ਕਰਤਾ ਆਪਣੀਆਂ ਡਿਮਾਂਡਸ ਵੀ ਉਹਨਾਂ ਨੂੰ ਦੱਸਦਾ ਪਰ ਉਹਨਾਂ ਨੇ ਮੇਰੇ ਨਾਲ ਕਿਉਂ ਕਿਉਂ ਇਗਨੋਰ ਕੀਤਾ ਕਿ ਤਿੰਨ ਡਿਸਟ੍ਰਿਕਟ ਤਿੰਨੇ ਹੀ ਅਸੀਂ ਸਿਟਿੰਗ ਐਮ ਐਲ ਏ ਆ ਉਹ ਤਿੰਨੇ ਸਿਟਿੰਗ ਐਮ ਪੀ ਤਿੰਨੇ ਸਿਟਿੰਗ ਐ ਪੀ ਫੋਜਪੁਰ ਅੰਮ੍ਰਿਤਸਰ ਔਰ ਗੁਰਦਾਸਪੁਰ ਤਿੰਨੇ ਸਿਟਿੰਗ ਐਮ ਪੀ ਉਸਨ ਪ੍ਰੈਜ਼ੀਡੈਂਟ ਵਾਈਸ ਪ੍ਰੈਜ਼ੀਡੈਂਟ ოਫ ਇੰਡੀਆ ਦੀ ਇਲੈਕਸ਼ਨ ਚੋਂ ਉੱਥੇ ਹੋਵਾਂਗੇ ਤੋਂ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਸਾਨੂੰ ਬਾਅਦ ਚ ਟਾਈਮ ਦੇਣ ਸੁਣਿਆ ਜਾਏ ਜਿਹੜਾ ਪੰਜਾਬ ਦੇ ਵਿੱਚ ਜੋ ਹਾਲਾਤ ਨੇ ਜੋ ਪੰਜਾਬ ਦੇ ਵਿੱਚ ਨੈਸ਼ਨਲ ਸਕਿਉਰਿਟੀ ਨੂੰ ਐਸੂਲੇ ਥ੍ਰੈਟ ਆ ਬਾਰਡਰ ਦੇ ਉੱਪਰ ਆ ਜਿਹੜਾ ਤੁਸੀਂ ਬੰਦ ਨੇ ਇਹਨਾਂ ਦਾ ਗਵਰਨਮੈਂਟ ਆਫ ਇੰਡੀਆ ਨੂੰ ਇਮੀਡੀਏਟਲੀ ਪ੍ਰਧਾਨ ਮੰਤਰੀ ਸਾਹਿਬ ਨੂੰ ਅਨਾਉਂਸ ਕਰਨਾ ਚਾਹੀਦਾ ਕਿ ਵਾਰਫੂਟਿੰਗ ਜੋ ਇਹ ਤੁਸੀਂ ਜਿਹੜੀ ਤਿਆਰ ਕੀਤੀ ਜਾਏਗੀ ਔਰ ਇਹ ਜਿਹੜਾ ਪੰਜਾਬ ਵਿੱਚ ਹਵੇਸ਼ਾਂ ਜਿਹੜਾ ਹੁੰਦਾ 37 ਸਾਲ ਬਾਅਦ ਆ ਅਸੀਂ ਉਹਨਾਂ ਨੂੰ ਅਪੀਲ ਕਰਦੇ ਆ ਕਿ ਇੱਕ ਚੀਜ਼ ਕਰਕੇ ਜਾਓ ਸਾਡੇ ਤੋਂ ਬਾਅਦ ਸਾਡੇ ਬੱਚੇ ਨਾਲ ਦੁਬਾਰਾ ਕਿਹੋ ਜਿਹਾ ਹੜ ਦੇਖਣ ਮੁੱਖ ਮੰਤਰੀ ਦੇ داخل ਹੋਣ ਤੇ ਚੇਜ਼ ਹੋਣ ਦੀ ਬੜੀ ਚਰਚਾ ਵਣ ਗਈ ਉਹ ਤੁਸੀਂ ਛੱਡੋ ਅੱਜ ਆਪਾਂ ਹੜ ਦੀ ਗੱਲ ਕਰਨੇ ਆ ਤਿੰਨ ਦਿਨ ਦੇ ਦੌਰੇ ਤੇ ਅੱਜ ਇੱਥੇ ਆਏ ਕੱਲ ਫਾਜ਼ਿਲਕਾ ਫਰਵੋਸਪੁਰ ਤਰਨਤਾਰਨ ਅੰਮ੍ਰਿਤਸਰ ਹੁਣ ਇੱਥੇ ਦਿਲ ਦੀਆਂ ਗਹਿਰਾਈਆਂ ਚ ਉਹਨਾਂ ਦਾ ਧੰਨਵਾਦ ਕਿ ਇਹਨਾਂ ਨੇ ਰਾਤ 1 ਵਜੇ ਇੱਕ ਬੰਨ ਤੇ ਖੜੇ ਹੋ ਕੇ ਉੱਥੇ ਆਪ ਦੀ ਆਪਣੀ ਫਰਜ਼ਾਂ ਦੀ ਪੂਰਤੀ ਕੀਤੀ ਹੈ ਨਾਲ ਹੀ ਨਾਲ ਬਹੁਤ ਸਾਰਾ ਸਾਡਾ ਨੁਕਸਾਨ ਹੋ ਗਿਆ ਜਿਵੇਂ ਕਿ ਰੰਦਾਵਾ ਸਾਹਿਬ ਨੇ ਤੁਹਾਨੂੰ ਵਿਸਤਾਰਪੂਰਵਕ ਦੱਸਿਆ ਮੈਂ ਉਹ ਇਹਦੇ ਬਾਰ-ਬਾਰ ਬੋਲਣਾ ਨਹੀਂ ਚਾਹੁੰਦਾ ਕਿ ਇਹ ਹਾਲਾਤ ਕਿਉਂ ਬਣੇ ਅਗਰ ਇਹਨੂੰ ਮੈਂ ਕਹਿ ਦਿਆਂ ਕਿ ਕੁਦਰਤੀ ਆਫਤ ਦੇ ਨਾਲ ਨਾਲ ਇਹ ਸਰਕਾਰਾਂ ਦਾ ਦਿੱਤਾ ਹੋਇਆ ਤੋਹਫਾ ਹੈ ਖਾਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦਾ ਔਰ ਇਹਦੇ ਵਿੱਚ ਕੇਂਦਰ ਦਾ ਵੀ ਓਨਾ ਹੀ ਯੋਗਦਾਨ ਹੈ ਕਿਉਂਕਿ BBMP ਇਹ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਤੇ ਮਤਕਮਲ ਤੌਰ ਤੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਦਿੱਲੀ ਦਾ ਕਬਜ਼ਾ ਹੈਗਾ ਉਹਨਾਂ ਦੇ ਮੁਤਾਬਕ ਕੰਮ ਫੈਸਲਾ ਲਿਆ ਜਾਂਦਾ ਹੈ ਅੱਜ ਇਹਨਾਂ ਨੁਕਸਾਨ ਨਹੀਂ ਹੋਣਾ ਸੀ ਜੇ ਤਵੱਜੋ ਦਿੱਤੀ ਹੁੰਦੀ ਸ਼ਾਇਦ 75% ਨੁਕਸਾਨ ਰੁਕ ਜਾਂਦਾ 25% بارش ਨਾਲ ਸਾਡਾ ਨੁਕਸਾਨ ਹੋ ਜਾ ਬਤਾ ਕਰੋ ਲੇਕਿਨ ਇਹਦੇ ਤੇ ਚਰਚਾ ਵਿੱਚ ਅਸੀਂ ਕਰਾਂਗੇ ਥੋੜੀ ਦੇਰ ਬਾਅਦ ਜਦੋਂ ਆ ਥੋੜਾ ਠੰਮ ਗਿਆ ਸੀ ਰਾਜਨੀਤੀ ਨਹੀਂ ਕਰਨਾ ਚਾਹੁੰਦੇ ਮਰ ਸਾਹਿਬ ਤੁਸੀਂ ਥੋੜਾ ਜਿਹਾ ਕਰ ਦਿਓ ਅਸੀਂ ਚਾਹੁੰਦੇ ਹਾਂ ਕਿ ਰਾਹਤ ਕਾਰਜਾਂ ਦੇ ਵਿੱਚ ਰੰਦਾਵਾ ਸਾਹਿਬ ਉਨ੍ਹਾਂ ਦੇ ਸੰਸਥਾਵਾਂ ਸਾਡੀਆਂ ਬਾਬਾ ਜੀ ਹਰਾਂ ਦੀਆਂ ਦੇਰੇ ਉਹਨਾਂ ਨੇ ਕਮਾਲ ਦਾ ਕੰਮ ਕੀਤਾ ਅਸੀਂ ਧੰਨਵਾਦ ਕਰਦੇ ਹਾਂ ਸਰਕਾਰਾਂ ਫੇਲ ਹੁੰਦੀਆਂ ਨਜ਼ਰ ਆਈਆਂ ਤੇ ਅਸੀਂ ਵੀ ਜਿੱਥੇ ਜਿੰਨੇ ਜੋਗਰੇ ਆ ਉੱਥੇ ਆ ਕੇ ਆਪਦਾ ਯੋਗਦਾਨ ਪਾ ਕੇ ਅਸੀਂ ਇਹ ਕੰਮ ਕਰ ਰਹੇ ਹਾਂ ਜਿੱਥੋਂ ਤੱਕ ਤੁਸੀਂ ਕਹਿੰਿਆ ਦੇਸ਼ ਦੇ ਪ੍ਰਧਾਨ ਮੰਤਰੀ ਆ ਰਹੇ ਇੱਕ ਦੇਸ਼ ਦਾ ਕੇਂਦਰੀ ਮੰਤਰੀ ਵੀ ਆਇਆ ਸੀ ਗੱਲ ਕੋਈ ਆਵੇ ਨਾ ਆਵੇ ਇਸ ਦਾ ਤਾਂ ਕੋਈ ਫਰਕ ਨਹੀਂ ਪੈਂਦਾ ਤੁਹਾ ਸਰਕਾਰ ਦਿੱਲੀ ਚ ਬੀਜੇਪੀ ਦੇ ਇੱਥੇ ਉਹਨਾਂ ਦੀ ਰਾਹਤ ਤੁਸੀਂ ਕੀ ਦੇਖੇ ਗਏ ਥੋੜਾ ਜਿਹਾ ਨੁਕਸਾਨ ਹੋਇਆ ਸੀ 1200 ਕਰੋੜ ਰੁਪਇਆ ਡਾਕਟਰ ਮਨਮੋਹਨ ਸਿੰਘ ਨੇ ਦਿੱਤਾ ਸੀ ਤੇ ਜਾ ਕੇ ਇਥੋਂ ਸ਼ਿਵਰਾਜ ਚੌਹਾਨ ਜੀ ਨੇ ਕਹਿਤਾ ਕਿ ਮਾਈਨਿੰਗ ਹੋ ਰਹੀ ਹੈ ਇਸਕੇ ਨੁਕਸਾਨ ਹੈ ਮਾਈਨਿੰਗ ਤਾਂ 10 ਸਾਲ ਦੀ ਹੋ ਰਹੀ ਹੈ ਦੇਸ਼ ਦੇ ਪ੍ਰਧਾਨ ਮੰਤਰੀ 11 ਸਾਲ ਦੇ ਹੈ ਇਸ ਕਰਕੇ ਮੈਂ ਜੀਆ ਹੈ ਕਿਹਨੇ ਦੇਸ਼ ਦੇ ਪ੍ਰਧਾਨ ਮੰਤਰੀ ਪਰ ਮੈਂ ਇਹ ਬੇਨਤੀ ਕਰਾਂਗਾ ਕਿ ਦੇਸ਼ ਦੇ ਮਾਲਕੋਂ ਦੇਸ਼ ਦਾ ਪ੍ਰਧਾਨ ਮੰਤਰੀ 11 ਸਾਲ ਦਾ ਅੱਜ ਤੱਕ ਪੰਜਾਬ ਨੂੰ ਕੋਈ ਰਾਹਤ ਪੈਕੇਜ ਨਹੀਂ ਮਿਲਿਆ ਪਿਛਲੇ 1.5 ਸਾਲ ਪਹਿਲਾਂ ਵੀ ਹੜ੍ਹ ਆਏ ਸਾਨੂੰ ਕੁਝ ਨਹੀਂ ਮਿਲਿਆ ਤੁਸੀਂ ਦੇਸ਼ ਦੇ ਮਾਲਕ ਹੋ ਸਾਨੂੰ ਕੋਈ ਵੱਡੀ ਇੰਡਸਟਰੀ ਨਹੀਂ ਮਿਲੀ ਬਾਰਡਰ ਸਾਡਾ ਸਾਰਾ ਝੰਬਿਆ ਪਿਆ ਹੈ ਇੱਥੋਂ ਫਿਰੋਜ਼ਪੁਰ ਗਰਦਾਸਪੁਰ ਫਾਜ਼ਲਕਾ ਜਲਾਲਾਬਾਦ 50000 ਕਰੋੜ ਰੁਪਇਆ ਘੱਟੋ-ਘੱਟ ਜਿਹੜੀਆਂ ਤੁਸੀਂ ਬਿਹਾਰ ਨੂੰ ਦਿੱਤਾ ਹਮੇਸ਼ਾ ਦੇ ਰਹੇ ਹੋ ਤੁਸੀਂ ਆਪਦੀ ਅਲਾਈਐਂਸ ਜਿਹੜੀਆਂ ਆਂਧਰਾ ਨੂੰ ਦਿੱਤਾ ਤੇ ਸਾਡੇ ਆਸੇ 50000 ਘੱਟੋ-ਘੱਟ ਪਸ਼ੂ ਆਸੇ 50000 ਜੇ ਕੈਜ਼ੁਐਲਟੀ ਹੋਈ ਹੈ ਬੰਦਾ 5 ਲੱਖ ਰੁਪਇਆ ਮਕਾਨ ਟਹਿ ਗਿਆ 5 ਲੱਖ ਰੁਪਇਆ ਪਰ ਲੱਖ ਰੁਪਇਆ ਜਿਹੜਾ ਫਸਲ ਦਾ ਮੁਆਵਜ਼ਾ ਕਿਤੇ ਨਾ ਹੋਵੇ ਚਾਈ ਦਾ ਲੈ ਕੇ 6500 ਰੁਪਏ ਦਾ ਸਾਨੂੰ ਤੁਸੀਂ ਭੇਜਦੇ ਹੋ ਔਰੇ ਨਾਲ ਸਾਡੇ ਮੱਲਮ ਨਹੀਂ ਲੱਗਣੀ ਸੋ ਇੰਨਾ ਹੀ ਕਹਿੰਦਾ ਹੋਇਆ ਅਸੀਂ ਤਤਪਾਰਾ ਰੰਦਾਵਾ ਸਾਹਿਬ ਔਰ ਮੈਂ ਔਰ ਸਭ ਲੋਗ ਬਪੇਸ਼ ਬਗੇਰ ਜੀ ਰਾਹੁਲ ਗਾਂਧੀ ਜੀ ਨੇ ਚਿੰਤਾ ਜ਼ਾਹਿਰ ਕੀਤੀ ਰਾਹੁਲ ਗਾਂਧੀ ਜੀ ਨੇ ਲਿਖਿਆ ਫਿਰ ਲਿਖਣ ਤੋਂ ਬਾਅਦ ਵੀਡੀਓ ਪਾਈ ਕਿ ਪੰਜਾਬ ਦੇ ਹਾਲਾਤ ਮਾੜੇ ਆ ਸਾਰੀ ਕਾਂਗਰਸ ਨੂੰ ਜੋਤੀ ਦਾ ਨਾਇਦਾ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਵੱਡੀ ਰਾਹਤ ਦਾ ਅਨਾਉਂਸਮੈਂਟ ਕਰਨੀ ਚਾਹੀਦੀ ਹੈ ਸੋ ਅੱਜ ਅਸੀਂ ਕੋਆਰਡੀਨੇਟ ਤੇ ਬਾਬੇ ਦੀ ਇਸ ਧਰਤੀ ਤੇ ਵਿਖਣ ਆਏ ਹਾਂ ਮੈਂ ਬਪੇਸ਼ ਬਗੇਲ ਜੀ ਨੂੰ ਕਹੂੰਗਾ ਕਿ ਉਹਨਾਂ ਨੇ ਜੋ 2 ਦਿਨ ਦਾ ਉਹਨਾਂ ਨੇ ਜਾਇਜ਼ਾ ਲਿਆ ਉਹਰੇ ਬਾਰੇ ਵੀ ਤੁਹਾਡੇ ਨਾਲ ਚਾਹਨਣ ਪੁਆਇੰਟ ਅਜਿਹਾ ਕਰਕੇ ਬਾੜ ਜੋ ਆਇਆ ਹੈ ਕਿ ਪਈਸ ਨਹੀਂ ਯਾਰ ਕੋਈ ਨਹੀਂ ਕੋਈ ਥੋੜਾ ਤਾਂ ਕਰ ਲੋ ਥੋੜਾ ਤਾਂ ਕਰ ਲੋ ਬਸ ये आपदा आया है और इसके लिए जिम्मेदार केंद्र और राज्य सरकार दोनों है तो निश्चित रूप से आ, इनकी जिम्मेदारी दोनों सरकारों को लेना चाहिए तीसरी बात ये है सरकार के द्वारा कोई तक नहीं दिया गया है लेकिन मैं पंजाब तो जज्बा है उसको सलाम करता हूँ कठिन समय में आदमी घर में बैठ जाता है लेकिन यहाँ के लोग इस विविधा को से सामना करने के लिए सब लोग हैं।, हैं और सामाजिक संगठन जुटे जू, हैं हमारे कांग्रेस के प्रदेश तो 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 कांग्रेस सांसद लोग विधायक लोग संगठन के लोग सब जो तो बंद पड़ रहा है वो सब चाहे राशन देने की बात हो चाहे पशु को चारा देने के बाद हो चाहे इलाज के लिए दवाई देने के बाद हो चाहे दबा गांव को बचाने के लिए फसल बचाने के लिए आ, जो मिट्टी ला रहे हैं ट्राली में किसान लोग अपने ट्रालियों में भर भर के ला रहे हैं और जिस प्रकार से लोग सहयोग कर रहे हैं वो अद्भुत है ये केवल पंजाब ही हो सकता है जो ये यहाँ देखने को मिलता है लेकिन सरकार बिल्कुल असंवेदनशील है इसकी जितनी निंदा की जाए ਪਹੁੰਚੀ ਸੀਨੀਅਰ ਲੀਡਰਸ਼ਿਪ ਪ੍ਰਧਾਨ ਤੁਸੀਂ ਇੱਥੇ ਪਹੁੰਚੇ ਹੋ ਕੋਰੀਡੋਰ ਉੱਪਰ ਚਾਈ ਦਾ ਲੈ ਅੰਗਿਲ ਸਾਰੇ ਹੱਟ ਤੱਕ ਇੱਕ ਹੀ ਕਹਿੰਦੇ ਉਹ ਕੁਦਰਤ ਦੀ ਜਿਹੜੀ ਆ ਫਤੂਦੀ ਹੋਈ ਆ ਜਿਹੜਾ ਹੜਾ ਆਇਆ ਨੇ ਤੇ ਇਹਦਾ ਬੜਾ ਵੱਡਾ ਨੁਕਸਾਨ ਦਿਨਾ ਨਗਰ ਤੇਰਾਬਾ ਬਾਨਾ ਨੰਦ ਅਰਮਦਾਸ ਨੂੰ ਹੋਇਆ ਦੁਆਬੇ ਚ ਵੀ ਹੋਇਆ ਹਮਨ ਸਾਰੇ ਏਰੀਆ ਚ ਹੀ ਹੋਇਆ ਪੰਜਾਬ ਦੇ ਵਿੱਚ ਬਹੁਤ ਨੁਕਸਾਨ ਹੋਇਆ ਸਾਡੀ ਸੀਨੀਅਰ ਲੀਡਰਸ਼ਿਪ ਪ੍ਰਧਾਨ ਜੀ ਆਜਾ ਗਰੇਂਜ ਜੀ ਸੁਸ਼ਕ ਜੀ ਇਨਚਾਰਜ ਸਾਰੇ ਇੱਥੇ ਪਹੁੰਚੇ ਨੇ ਤੇ ਦਾ ਜਾਇਜਾ ਲੈਂਡ ਕਿ ਕਿਨੇ ਕਿਨੇ ਜਿਹੜੇ ਮਸਲੇ ਆ ਕਿਉਂਕਿ ਬਤੌਰ ਅਸੀਂ ਵਿਰੋਧੀ ਧਿਰ ਦੇ ਵਿੱਚ ਬੈਠੇ ਆ ਕਿ ਗਰਾਊਂਡ ਲੈਵਲ ਤੇ ਜਾ ਕੇ ਦੇਖਣਾ ਵੀ ਜ਼ਰੂਰੀ ਆ ਤਾਂ ਜੋ ਕੱਲ ਨੂੰ ਸਰਕਾਰ ਦੇ ਨਾਲ ਉਹਨਾਂ ਤੇ ਇਹਨਾਂ ਲੋਕਾਂ ਦੀ ਗੱਲ ਪਹੁੰਚਾਈ ਜਾ ਸਕੇ ਤੁਹਾਡੇ ਵੱਲੋਂ ਕਾਫੀ ਮਿਹਨਤ ਕੀਤੀ ਗੀ ਦਰਬਾਸਤ ਤੋਂ ਵੀ ਨਾਲ ਲੱਗ ਕੇ ਚੋਣਸ ਤੋਂ ਬਸ਼ਰੀ ਚਾਹੁੰਦੇ ਆ ਕਿ ਤੇ ਉਸ ਨੂੰ ਲਾ ਕੇ ਕੰਮ ਦੇ ਦਿਓ ਉਹ ਬਾਬਾ ਜੀ ਨਾਲ ਆਪੇ ਸੇਵਾ ਲਈ ਆ ਉਹ ਬੰਦਾ ਨਹੀਂ ਕਰ ਸਕਦਾ ਜੀ ਬਸ ਮੇਰੇ ਕੋ ਆਪੇ ਉਹਨਾਂ ਆਵਾਜ਼ ਮਾਰ ਕੇ ਸੇਵਾ ਲਈਏ ਔਰ ਸੇਵਾ ਆਪੇ ਹੀ ਸੰਪੂਰਨ ਹੋਈ ਜਾ ਨਹੀਂ ਤੇ ਜੇ ਆਮ ਬੰਦਾ ਜੀ ਕਹੇ ਕਿ ਮੈਂ ਕਰ ਸਕਦਾ ਨੋਕਰੀ ਨਹੀਂ ਹੋ ਸਕਦੀ ਰੱਬ ਨੇ ਆਪ ਸੇਵਾ ਲਈ ਤਾਂ ਫੇਰ ਵੀ ਆ ਰਹੇ ਹਨ ਕਿ ਅੱਜ ਜਿਹਨੇ ਆਨੇ ਦਾ ਧੰਨਵਾਦ ਵੀ ਕੀਤਾ ਇੱਥੇ ਪਹੁੰਚੇ ਨੇ ਦੇਖਣ ਤੋਂ ਹਾਲਾਤ ਜਿਹੜਾ ਬਣਾਉਣ ਦੇ ਬਾਰੇ ਕਿੰਨਾ ਕਿੰਨਾ ਦੇਖਿਆ ਤੇ ਉਮੀਦ ਲੋਕਾਂ ਨੂੰ ਲੋਕ ਲਾਉਂਦੀ ਕਿ ਉਹਨਾਂ ਦੀ ਆਵਾਜ਼ ਹੈ ਜਿਹੜੀ ਉੱਪਰ ਬੱਟ ਮੈਂ ਕਿਹਾ ਜਿੰਨੇ ਉਸ ਚੀਜ਼ ਨੂੰ ਕੋ ਵੇਖਿਆ ਜਿਹੜਾ ਸਾਡੇ ਨਾਲ ਆਏ ਨੇ ਇਹ ਮੈਨੇ ਜੋਰ ਨਾਲ ਸਾਡੇ ਦਿਲ ਤੇ ਕਿਹੜੀਆਂ ਚੀਜ਼ਾਂ ਤੇ ਰਹਿਣੇ ਨੇ ਸਾਡੇ ਸਾਹ ਦੇ ਵਿੱਚ ਕਿ ਉਹਗੇ ਸਭੀ ਆਏ ਨੇ ਇਸ ਸਮਾਗਮ ਵਿੱਚ ਦੇਖ ਪੂਰੇ ਜੋਰ ਨਾਲ ਟਕਾ ਕੇ ਸਾਡੇ ਹੱਕ ਦੀ ਆਵਾਜ਼ ਚ ਉਹ ਜਿਨ੍ਹਾਂ ਨੂੰ ਸਹਾਨਾ ਦਾ ਮੁੱਦਾ ਹੈ ਅੱਜ ਇੱਥੇ ਆਈ ਸੀ ਸੀ ਰਾਜਾਂ ਕੇ ਕੇਂਦਰੀ ਦੀ ਮੰਤਰੀ ਇਹ ਕਹਿ ਰਹੇ ਸੀ ਮਾਈਨਿੰਗ ਨੂੰ ਮਾਈਨਿੰਗ ਕਰਨ ਦਾ ਇਹ ਤਖਾੜਾ ਹੈ ਜਿਹੜਾ ਹਰ ਤੇ ਕੁਦਰਤੀ ਹੁੰਦੇ ਹੋਏ ਇਹਦੇ ਚੋਂ ਕਰ ਬਹੁਤ ਕਿਛ ਤੋਂ ਮਿਲ ਲੈਣਾ ਤੇ ਨਹੀਂ ਪਰ ਧਿਆਨ ਇਹ ਕਰ ਮੇਰੀ ਗੱਲ ਆਉਂਦੀ ਕਿ ਜੇ ਤੁਹਾਨੂੰ ਪਤਾ ਮਾਈਨਿੰਗ ਚੱਲ ਰਹੀ ਹੋਵੇ ਸੱਚੀ ਲੋਕਾਂ ਨੂੰ ਇਹ ਅਗਰ ਉਹਨਾਂ ਨੂੰ ਗਰਮੀ ਪੈਣਾ ਪਵੇ ਨਾ ਇਸੇ ਵੀ ਬਾਰ ਉਹਨਾਂ ਨੂੰ ਨੰਗੀਆਂ ਵਡੀਆਂ ਜਾਣੀਆਂ ਆਈਆਂ ਹਾਂਜੀ ਇਹ ਚੋਂ ਲੋਕਾਂ ਦੀ ਮਦਦ ਕਰਦੇ ਚੰਗੀ ਗੱਲ ਜਿੰਨੇ ਕਰ ਰਹੇ ਨੇ ਉਹਨਾਂ ਲੋਕਾਂ ਵਾਸਤੇ ਚੰਗਾ ਹੋਣਾ